ਗੱਲਾਂ ਪੰਜਾਬ ਦੀਆਂ ਅਜੇ ਬਾਕੀ ਪਈਆਂ ਨੇ ਕਾਫੀ ਸਾਰੀਆਂ, ਪਰ ਪਹਿਲਾਂ ਮੋਦੀ ਸਾਹਿਬ ਦੀ ਗੱਲ ਆਪਾਂ ਜ਼ਰੂਰ ਕਰ ਲਈਏ, ਕਿਉਂਕਿ ਦੋਸਤ ਕਾਫੀ ਕਮੈਂਟ ਕਰ ਰਹੇ ਨੇ, ਫੇਰ ਹੀ ਅੱਜ ਹਿਮਾਚਲ ਦੇ ਵਿੱਚ ਤੇ ਉਹ ਇਸ ਟਾਈਮ ਹੈਗੇ ਹੀ ਨੇ। ਤੇ ਇੱਕ ਕਮੈਂਟ ਵੀ ਪੰਦਰਾਂ ਸੌ ਕਰੋੜ ਵਾਲਾ, ਹੁਣ ਆਪਾਂ ਇਹਨੂੰ ਪੁਖਤਾ ਤਾਂ ਨਹੀਂ ਕਰਦੇ, ਇੱਕ ਕਮੈਂਟ ਹੈ
ਨਹੀਂ, ਮੈਂ ਦੇਖ ਰਿਹਾ ਸੀਗਾ ਸਾਹਿਬ ਕਿ ਐਲਾਨ ਹੋ ਗਿਆ, ਤਾਂ ਮੈਂ ਇੱਕ ਕੌਮੀ ਵੈਬਸਾਈਟ ਤੇ ਜਾ ਕੇ, ਜੋ ਮੀਡੀਆ ਹਾਊਸ ਬਹੁਤ ਤਗੜਾ ਮੀਡੀਆ ਹਾਊਸ ਹੈ ਉੱਥੇ ਜਾ ਕੇ ਦੇਖਿਆ ਤਾਂ ਪੰਜਾਬ ਦੇ ਵਿੱਚ ਉਹਨਾਂ ਦਾ ਹਵਾਈ ਸਰਵੇ ਜਿਹੜਾ ਉਹ ਸਟਾਰਟ ਹੋ ਗਿਆ।
ਜੀ ਜੀ, ਜੀ।
ਠੀਕ ਹੈ ਜੀ। ਬਾਅਦ ਦੁਪਹਿਰੀ ਇਹਨਾਂ ਦਾ ਵਿਜ਼ਿਟ ਦਾ ਟਾਈਮ ਸੀਗਾ, ਤਾਂ ਟਾਈਮ ਦੇ ਨਾਲ ਹੀ ਸਟਾਰਟ ਹੋ ਗਿਆ, ਤਿੰਨ ਵਜੇ ਤੋਂ ਬਾਅਦ ਦਾ ਹੀ ਵਿਜ਼ਿਟ ਸੀਗਾ।
ਹੂੰ ਜੀ।
ਹਵਾਈ ਸਰਵੇਖਣ ਇਹਨਾਂ ਦਾ ਚੱਲ ਪਿਆ। ਉਸ ਤੋਂ ਬਾਅਦ ਇਹਨਾਂ ਨੇ ਇੱਕ ਸ਼ਾਇਦ ਬੇਸ ਤੇ ਜਾਣਾ, ਉੱਥੇ ਕੁਝ ਹੜ੍ਹ ਪ੍ਰਭਾਵਿਤ ਲੋਕ ਜਿਹੜੇ ਆ ਉਹਨਾਂ ਦੇ ਨਾਲ ਮਿਲਣਾ ਹੈ।
ਜੀ।
ਸੇਮ ਇਹਨਾਂ ਨੇ ਮਤਲਬ ਕਿ ਜਿਹੜਾ ਵਿਜ਼ਿਟ ਦਾ ਪੈਟਰਨ ਹੈ ਉਹ ਹਿਮਾਚਲ 'ਚ ਰੱਖਿਆ, ਉਹੀ ਪੰਜਾਬ ਦੇ ਵਿੱਚ ਹੋਏਗਾ। ਤਾਂ ਪੰਦਰਾਂ ਸੌ ਕਰੋੜ ਦਾ ਇਹਨਾਂ ਨੇ ਐਲਾਨ ਜਿਹੜਾ ਹਿਮਾਚਲ ਲਈ ਕਰ ਦਿੱਤਾ। ਇਹਦਾ ਮਤਲਬ ਕੀ ਆ? ਇਹਦਾ ਮਤਲਬ ਦੇਖੋ, ਮੈਂ ਤੁਹਾਨੂੰ ਇੱਕ ਚੀਜ਼ ਦੱਸਾਂ,
ਹੂੰ
ਬੜਾ ਸੌਖਾ ਹੁੰਦਾ ਕੁਝ ਚੀਜ਼ਾਂ ਨੂੰ ਗੈਸ ਕਰਨਾ। ਠੀਕ ਹੈ, ਤੁਹਾਡੇ ਜ਼ਿਹਨ ਦੇ ਵਿੱਚ ਸਵਾਲ ਹੈ ਕਿ ਮੋਦੀ ਸਾਹਿਬ ਆਉਣਗੇ ਤੇ ਕੀ ਦੇ ਕੇ ਜਾਣਗੇ।
ਜੀ।
ਇਹ ਕੋਈ ਕੇਜਰੀਵਾਲ ਸਾਹਿਬ ਥੋੜ੍ਹੀ ਹੈ ਜਿਹੜੇ ਕਿ ਸਾਡੇ ਘਰੇ ਆਓਗੇ ਤੇ ਕੀ ਲਿਆਓਗੇ, ਅਸੀਂ ਤੁਹਾਡੇ ਘਰ ਆਈਏ ਤੇ ਤੁਸੀਂ ਕੀ ਕੀ ਦਿਓਗੇ।
ਹੂੰ ਤੇ ਕੀ ਦਿਓਗੇ ਜੀ।
ਇਹਨਾਂ ਦਾ ਤਾਂ ਹਾਲ ਇਦਾਂ ਦਾ ਹੋਇਆ।
ਹੂੰ
ਉਹ ਪ੍ਰਧਾਨ ਮੰਤਰੀ ਨੇ, ਜਾਂ ਤਾਂ ਉਹਨਾਂ ਨੇ ਹਿਮਾਚਲ ਨੂੰ ਵੀ ਨਹੀਂ ਸੀ ਦੇਣਾ ਕਿਉਂਕਿ ਉੱਥੇ ਵੀ ਗੈਰ ਭਾਜਪਾ ਸਰਕਾਰ ਹੈ ਤੇ ਜਾਂ ਪੰਜਾਬ ਨੂੰ ਵੀ ਦੇ ਕੇ ਜਾਣਗੇ ਕਿਉਂਕਿ ਇੱਥੇ ਵੀ ਗੈਰ ਭਾਜਪਾ ਸਰਕਾਰ ਹੈ, ਤੇ ਦੋਵਾਂ ਦੇ ਵਿੱਚ ਹੀ ਭਾਜਪਾ ਨੂੰ ਚਾਅ ਗਿਆ ਦੂਜੀ ਗੱਲ ਇਹ ਹੈ ਜਨਾਬ ਕਿ ਇੱਕ ਚੀਜ਼ ਜਿਹੜੀ ਆਪਾਂ ਵੇਖੀਏ ਕਿ ਹਿਮਾਚਲ 'ਚ ਫਲੱਡ ਐਤਕੀ ਥੋੜਾ ਸੀ ਮੁਕਾਬਲਤਨ ਆਪਣੇ, ਤਾਂ ਉਹਨਾਂ ਦੇ ਬਨਿਸਬਤ ਆਪਾਂ ਨੂੰ ਜ਼ਿਆਦਾ ਸੰਭਾਵਨਾ ਹੈ।
ਜੀ, ਹੂੰ ਜੀ। ਹੂੰ ਜੀ।
ਅਮਾਉਂਟ ਯਾਨੀ ਜਿਹੜੀ ਰਾਸ਼ੀ ਹੋਏਗੀ, ਮੇਰੇ ਖਿਆਲ ਦੇ ਨਾਲ ਜਦੋਂ ਐਲਾਨ ਕਰਨਗੇ ਮੋਦੀ ਸਾਹਿਬ ਤਾਂ ਉਹ ਵੱਡੀ ਹੋਏਗੀ ਹਿਮਾਚਲ ਦੇ ਮੁਕਾਬਲੇ, ਸ਼ਾਇਦ ਇੱਥੋਂ ਕਿਤੇ ਵੀ ਵੱਡੀ ਹੋ ਸਕਦੀ ਹੈ।
ਹੂੰ ਜੀ।
ਠੀਕ ਹੈ ਜੀ, ਪਰ ਇਦਾਂ ਲੱਗਦਾ।
ਹੂੰ
ਉਹਦੇ ਪਿੱਛੇ ਨਾ ਇੱਕ ਹੋਰ ਕਾਰਨ ਸੀਗਾ। ਪਿਛਲੇ ਹਫਤੇ ਹੀ ਕੇਂਦਰ ਦੀਆਂ ਟੀਮਾਂ ਇੱਥੇ ਮੈਦਾਨ 'ਚ ਉਤਰ ਚੁੱਕੀਆਂ ਸਨ।
ਜੀ।
ਮੇਰੇ ਇੱਕ ਦੋਸਤ ਦੇ ਕਮਿਸ਼ਨਰ ਦੋਸਤ ਆ, ਉਹਨਾਂ ਦੀ ਡਿਊਟੀ ਲੱਗੀ ਸੀਗੀ ਸਾਹਿਬ।
ਹੂੰ
ਜਿਸ ਵੇਲੇ ਮਤਲਬ ਕਿ ਅੱਜ ਮੈਂ ਜਿਮ 'ਚ ਵਰਕਆਊਟ ਕਰ ਰਿਹਾ ਸੀਗਾ, ਮੁੰਡੇ ਬਹੁਤ ਗਾਂਹ ਦੀਆਂ ਗੱਲਾਂ ਵਾਲੇ ਹੁੰਦੇ ਆ।
ਹੂੰ ਜੀ।
ਆਪਣੇ ਇੱਥੋਂ ਹੀ ਪਿੰਡ ਦਾ ਮੁੰਡਾ ਹੈ ਤੇ ਬੜਾ ਪੜ੍ਹਿਆ ਲਿਖਿਆ ਮੁੰਡਾ ਹੈ, ਬਹੁਤ ਮਤਲਬ ਕਿ ਸ਼ਰੀਰੋਂ ਵੀ ਬੜਾ ਦਰਸ਼ਨੀ ਮੁੰਡਾ ਹੈ।
ਹੂੰ
ਉਸਨੇ ਮੇਰੇ ਕੋਲ ਆ ਕੇ ਕਿਹਾ ਕਿ ਮੇਰੇ ਦੋਸਤ ਦੀ ਡਿਊਟੀ ਲੱਗੀ ਹੈ ਜੀ, ਕੇਂਦਰੀ ਟੀਮਾਂ ਆਈਆਂ, ਮੋਦੀ ਸਾਹਿਬ ਇਹੀ ਵੇਖ ਰਹੇ ਅਸੈਸਮੈਂਟ ਕਿ ਕਿੰਨਾ ਅਮਾਉਂਟ ਦਿੱਤਾ ਜਾ ਸਕਦਾ ਹੈ।
ਹੂੰ ਜੀ।
ਸਾਫ਼ ਹੈ ਜੀ, ਕੇਂਦਰ ਦੀਆਂ ਟੀਮਾਂ ਜੇ ਜਦੋਂ ਆ ਗਈਆਂ ਠੀਕ ਹੈ, ਸ਼ਿਵਰਾਜ ਸਿੰਘ ਚੌਹਾਨ ਪਜਾਮਾ ਟੰਗ ਕੇ ਮੈਦਾਨ 'ਚ ਆ ਗਏ, ਤਾਂ ਇਹ ਸਾਫ਼ ਹੈ ਕਿ ਕੁਛ ਨਾ ਕੁਛ ਤੇ ਦੇ ਕੇ ਜਾਣਗੇ।
ਹੂੰ ਜੀ। ਜੀ ਜੀ ਬਿਲਕੁਲ।
ਜੇ ਉਹਨਾਂ ਨੇ ਅੱਜ ਹਿਮਾਚਲ ਨੂੰ ਦੇ ਕੇ ਤੇ ਪੰਜਾਬ ਨੂੰ ਕੱਖ ਨਾ ਦਿੱਤਾ, ਆਨਾ ਨਾ ਦਿੱਤਾ, ਤੇ ਤੁਸੀਂ ਵੇਖ ਲਿਓ ਕਿ ਪੰਜਾਬ ਦੇ ਵਿੱਚ ਫਿਰ ਭਾਜਪਾ ਦਾ ਕੋਈ ਭਵਿੱਖ ਸਤਾਈ 'ਚ ਵਧੀਆ ਨਹੀਂ ਹੋਏਗਾ, ਇਹ ਦੇਖ ਲੈਣਾ ਤੁਸੀਂ।
ਹੂੰ। ਜੀ ਜੀ। ਹੂੰ, ਹਾਂ ਬਿਲਕੁਲ।
ਪਰ ਜੇ ਅੱਜ ਉਹਨਾਂ ਨੇ ਮਤਲਬ ਐਲਾਨ ਕਰ ਦਿੱਤਾ, ਹਿਮਾਚਲ ਤੋਂ ਵਧਾ ਕੇ ਦੇ ਦਿੱਤਾ, ਸਰ ਗੱਲਾਂ ਹੀ ਹੋਰ ਹੋ ਜਾਣਗੀਆਂ, ਗੱਲਾਂ ਹੀ ਹੋਰ ਹੋ ਜਾਣਗੀਆਂ।
ਜੀ। ਹੂੰ। ਬਿਲਕੁਲ, ਬਦਲ ਜਾਣਾ ਬਹੁਤ ਕੁਝ।
ਮੇਰਾ ਤੇਰੇ ਨਾਲ ਹੁੰਦਾ ਜੇ ਵਿਆਹ ਤੇ ਫਿਰ ਗੱਲਾਂ ਹੋਰ ਹੁੰਦੀਆਂ।
ਹੋਰ ਹੋਣੀਆਂ, ਪਰ ਇੱਥੇ ਹੋਰ ਹੋ ਜਾਣੀਆਂ।
ਤਾਂ ਗੱਲ ਇਹ ਆ ਕਿ ਇੱਥੇ ਫਿਰ ਗੱਲਾਂ ਹੋਰ ਹੋ ਜਾਣਗੀਆਂ, ਠੀਕ ਹੈ ਨਾ ਜੀ?
ਹੂੰ। ਜੀ।
ਕਿਉਂਕਿ ਜਿਹੜਾ ਮੁਆਵਜ਼ਾ ਦੂਜਾ ਆ, ਉਹ ਤੇ ਮਾਨ ਸਾਹਿਬ ਕਹਿ ਰਹੇ ਨੇ ਕਿ ਪੂਰੇ ਦੇਸ਼ ਦੇ ਵਿੱਚੋਂ ਸਭ ਤੋਂ ਵਧੇਰੇ ਆ। ਬਿਲਕੁਲ ਉਹਨਾਂ ਦੀ ਗੱਲ ਠੀਕ ਹੈ, ਦਰੁਸਤ ਆ।
ਹਾਂਜੀ। ਹੂੰ।
ਉਹ ਜਿਹੜਾ ਵੀਹ ਹਜ਼ਾਰ ਰੁਪਏ ਕਿੱਲੇ ਦਾ ਆਏਗਾ, ਠੀਕ ਹੈ, ਰੇਤੇ ਵਾਲਾ ਸਿਸਟਮ ਆ ਗਿਆ, ਉਹ ਆਪਣੀ ਜਗ੍ਹਾ ਠੀਕ ਹੈ, ਉਹਦੇ ਵਿੱਚ ਵੀ ਕੇਂਦਰ ਦਾ ਇੱਕ ਬਹੁਤ ਵੱਡਾ ਹਿੱਸਾ ਹੁੰਦਾ ਹੈ, ਠੀਕ ਹੈ ਜੀ।
ਹੂੰ।
ਐਤਕੀ ਇਹਨਾਂ ਨੂੰ ਪੰਜ ਹਜ਼ਾਰ ਵਧਾ ਕੇ ਦੇਣਾ ਪਊਗਾ ਆਪਣੇ ਹਿੱਸੇ ਚੋਂ ਸਟੇਟ ਵਾਲਿਆਂ ਨੂੰ, ਤਾਂ ਇਟ ਮੀਨ ਕਿ ਸਾਡੇ ਤੇ ਕਈ ਸੌ ਕਰੋੜ ਦਾ ਐਕਸਟਰਾ ਬੋਝ ਪਏਗਾ।
ਜੀ।
ਪਰ ਇਕੱਲੇ ਖੇਤ ਨਾ ਵੇਖੋ ਤੁਸੀਂ, ਇਹਦੇ 'ਚ ਮਜ਼ਦੂਰਾਂ ਦਾ ਉਜਾੜਾ ਵੀ ਵੇਖੋ, ਇਹਦੇ ਵਿੱਚ ਬੁਨਿਆਦੀ ਢਾਂਚੇ ਦਾ ਵੀ ਉਜਾੜਾ ਵੇਖੋ।
ਹੂੰ। ਜੀ।
ਤਾਂ ਯਾਨੀ ਉਹ ਹੁਣ ਜਿਵੇਂ ਆਪਾਂ ਦੇਖੀਏ ਪੰਜਾਹ ਕਰੋੜ ਦਾ ਤੇ ਪਾਵਰਕਾਮ ਦਾ ਲਾਸ ਹੈ, ਸੜਕਾਂ ਦਾ ਕਿੰਨਾ ਉਹ ਪਾਣੀ ਉਤਰੇ ਤੋਂ ਬਾਅਦ ਪਤਾ ਲੱਗੂ, ਸਕੂਲ ਤਿੰਨ ਸੌ ਪ੍ਰਭਾਵਿਤ ਆ, ਉਹਦੀਆਂ ਬਿਲਡਿੰਗਾਂ ਕਿੰਨੀਆਂ ਨੁਕਸਾਨੀਆਂ ਗਈਆਂ ਬਾਅਦ ਚ ਪਤਾ ਲੱਗੂ, ਕਿੰਨੇ ਹੋਰ ਜਿਹੜੇ ਸਾਡੇ ਸਰਕਾਰੀ ਅਦਾਰੇ ਚੱਲਦੇ ਆ ਉਹਨਾਂ ਦੇ ਦਫ਼ਤਰ ਵਗੈਰਾ ਨੁਕਸਾਨੇ ਗਏ, ਘਰ ਟੁੱਟ ਗਏ, ਘਰ ਜਿਹੜੇ ਆ ਡਿੱਗ ਪਏ ਆ, ਉਹ ਸਾਰੀ ਅਸੈਸਮੈਂਟ ਬਾਅਦ ਚ ਲੱਗਣੀ ਹੈ।
ਹੂੰ। ਜੀ। ਬਿਲਕੁਲ। ਹੂੰ। ਹੂੰ।
ਯਾਨੀ ਸਾਡਾ ਬੁਨਿਆਦੀ ਢਾਂਚਾ, ਮਜ਼ਦੂਰਾਂ ਦਾ ਨੁਕਸਾਨ, ਆਰਥਿਕਤਾ ਦਾ ਨੁਕਸਾਨ, ਸਾਰਾ ਕੁਝ ਹੋਇਆ, ਤਾਂ ਉਹਦੇ ਬਦਲੇ ਦੇ ਵਿੱਚ ਇੱਕ ਆਰਥਿਕ ਪੈਕੇਜ ਸਮੁੱਚੇ ਤੌਰ ਤੇ ਬਹੁਤ ਜ਼ਰੂਰੀ ਸੀਗਾ।
ਜੀ। ਹੂੰ।
ਤਾਂ ਹੁਣ ਆਮ ਆਦਮੀ ਪਾਰਟੀ ਵਾਲਿਆਂ ਨੇ ਤਾਂ ਸ਼ਾਇਦ ਵੀਹ ਹਜ਼ਾਰ ਕਰੋੜ ਦੀ ਮੰਗ ਰੱਖੀ ਸੀ ਮੇਰੇ ਖਿਆਲ ਦੇ ਨਾਲ।
ਹਾਂਜੀ।
ਉਹ ਆਪੋਜੀਸ਼ਨ ਐਡੀ ਤਗੜੀ ਮੰਗ ਹੀ ਰੱਖਦੀ ਹੁੰਦੀ ਹਮੇਸ਼ਾ ਕਿ ਪੂਰੀ ਕਰ ਹੀ ਨਹੀਂ ਸਕਦੇ, ਤੇ ਅਸੀਂ ਕਹਾਂਗੇ ਕਿ ਘੱਟੋ ਘੱਟ ਵੀ ਇੰਨੇ ਚਾਹੀਦੇ ਆ।
ਹੂੰ।
ਜਿਵੇਂ ਕਿਸਾਨ ਆ ਜਿਹੜੇ, ਉਹ ਸਰਕਾਰ ਤੋਂ ਸੱਤਰ ਅੱਸੀ ਹਜ਼ਾਰ ਮੁਆਵਜ਼ਾ ਮੰਗਣਗੇ ਜਦੋਂ ਵੀ ਮੰਗਣਗੇ, ਉਹਨਾਂ ਨੂੰ ਪਤਾ ਹੈ ਕਿ ਵੀਹ ਤੀਹ ਤਾਂ ਇਹਨਾਂ ਨੇ ਕਰ ਦੇਣਾ ਹੈ, ਠੀਕ ਹੈ ਜੀ।
ਜੀ। ਹੂੰ ਹੂੰ। ਜੀ।
ਤਾਂ ਇਹ ਸਾਡੇ ਵਾਲੇ ਮਤਲਬ ਕਿ ਡਿਮਾਂਡ ਦੇ ਫਿਗਰ ਤੋਂ ਦੂਰ ਰਹਿਣ, ਤਾਂ ਕਿ ਅਸੀਂ ਸਰਕਾਰ ਦੇ ਇਹ ਜਿਹੜੇ ਕਦਮ ਹੁੰਦੇ ਆ ਕਿ ਉਹ ਇਹ ਨਾ ਕਹੀਏ ਕਿ ਹਾਂਜੀ ਹੁਣ ਸਾਨੂੰ ਕਹਿਣਾ ਪਵੇ ਕਿ ਅਸੀਂ ਸੰਤੁਸ਼ਟ ਹਾਂ, ਸਾਡੀ ਮੰਗ ਪੂਰੀ ਹੋ ਗਈ।
ਹੂੰ। ਹਾਂਜੀ, ਬਿਲਕੁਲ। ਹੂੰ।
ਜੇ ਮੰਗ ਹੀ ਪੂਰੀ ਹੋ ਗਈ ਤਾਂ ਸਟਰਗਲ ਕਿਵੇਂ ਚੱਲੇਗਾ?
ਸਟਰਗਲ ਕਿਵੇਂ ਚੱਲੇਗਾ, ਬਿਲਕੁਲ।
ਸੋ ਇਸ ਕਰਕੇ ਇਹ ਚੀਜ਼ਾਂ ਆਪਾਂ ਜੇ ਦੇਖੀਏ ਤਕਨੀਕੀ ਤੌਰ ਤੇ, ਰਣਨੀਤਿਕ ਤੌਰ ਤੇ ਮਾਇਨੇ ਰੱਖਦੀਆਂ। ਤਾਂ ਇੱਕ ਉਮੀਦ ਤੇ ਬੱਝੀ ਆ ਬਈ, ਤੇ ਜੇ ਮੋਦੀ ਸਾਹਿਬ ਇੱਥੇ ਕੁਛ ਨਹੀਂ ਦੇ ਕੇ ਜਾਂਦੇ ਤਾਂ ਮੇਰੇ ਖਿਆਲ ਦੇ ਨਾਲ ਇਹ ਫਿਰ ਮੋਹਰ ਲਾ ਕੇ ਇਸ ਗੱਲ ਤੇ ਜਾਣਗੇ ਕਿ ਪੰਜਾਬ ਨੂੰ ਇਹ ਆਪਣਾ ਨਹੀਂ ਸਮਝਦੇ।
ਹੂੰ।
ਬਸ That's it.
ਹੂੰ।
ਮੈਂ ਲਿਟਰਲੀ ਕਹੂੰਗਾ, ਮੈਂ ਇਹੋ ਜਿਹੇ ਸ਼ਬਦ ਇਸਤੇਮਾਲ ਨਹੀਂ ਕਰਦਾ ਹੁੰਦਾ, ਫਿਰ ਉਹ ਸਮਝ ਲਓ ਕਿ ਸਾਨੂੰ ਬੇਗਾਨੇ ਸਮਝਦੇ ਆ, ਠੀਕ ਹੈ ਨਾ ਜੀ।
ਆ ਲੋਕਾਂ ਦੇ ਮਨ 'ਚ ਵੀ ਇਹੋ ਹੀ ਪੈ ਪੈ ਜਾਣੀ ਗੱਲ। ਹੂੰ। ਜੀ।
ਯਾਨੀ ਜਿਵੇਂ ਕਸ਼ਮੀਰ ਚਾਹੀਦਾ ਕਸ਼ਮੀਰੀ ਦੂਰ ਰਹਿਣ, ਫਿਰ ਤੁਹਾਨੂੰ ਪੰਜਾਬ ਚਾਹੀਦਾ ਪੰਜਾਬੀ ਦੂਰ ਰਹਿਣ।
ਬਿਲਕੁਲ।
ਤਾਂ ਇਸ ਵੇਲੇ ਸਾਡਾ ਜਿਹੜਾ ਆਰਥਿਕ ਤੌਰ ਤੇ ਨੁਕਸਾਨ ਹੋਇਆ, ਆਰਥਿਕ ਤੌਰ ਤੇ ਨਹੀਂ, ਅਸੀਂ ਕਈ ਸਾਲ ਪਿੱਛੇ ਚਲੇ ਗਏ ਹਾਂ।
ਪਿੱਛੇ ਚਲੇ ਗਏ, ਬਿਲਕੁਲ ਜੀ।
ਠੀਕ ਹੈ ਨਾ ਜੀ? ਜੇ ਛੋਟੇ ਮੋਟੇ ਅਮਾਉਂਟ ਨੂੰ ਤੁਸੀਂ ਅਨਾਉਂਸ ਕਰਨਾ, ਉਹ ਤੇ ਸਾਡੇ ਇੰਨੇ ਕਿਤੇ ਐਨ ਆਰ ਆਈ ਤਿਆਰ ਬੈਠੇ ਆ ਸਰ, ਉਹਨਾਂ ਨੇ ਫੰਡ ਇਕੱਠਾ ਕਰਕੇ ਉਹ ਕਹਿੰਦੇ ਕਿ ਮੌਕਾ ਆਉਣ ਦਿਓ, ਮੌਕਾ ਆਉਣ ਦਿਓ, ਅਸੀਂ ਕਣਕਾਂ ਬਿਜਾ ਦਿਆਂਗੇ, ਕੋਈ ਚੱਕਰ ਨਹੀਂ ਹੈਗਾ।
ਹੂੰ ਜੀ। ਹੂੰ ਜੀ ਜੀ।
ਠੀਕ ਹੈ ਨਾ ਜੀ? ਇੱਕ ਦੋਸਤ ਦੱਸ ਰਹੇ ਸਨ ਕਿ ਉਹਨਾਂ ਦੇ ਜਿਹੜੇ ਬਹਿਨੋਈ ਨੇ, ਯਾਨੀ ਭਣੋਈਏ, ਡਾਕਟਰ ਨੇ, ਮਤਲਬ ਕਿ ਬਹੁਤ ਤਕੜੇ ਕਿਸੇ ਮੁਲਕ ਦੇ ਵਿੱਚ, ਉਹਨਾਂ ਨੇ ਕਿਹਾ ਕਿ ਵੀ ਸਾਨੂੰ ਕਿਸੇ ਨੇ ਕਿਹਾ ਕੋਈ ਗੱਲ ਨਹੀਂ, ਤੁਸੀਂ ਦੱਸੋ ਕਿੰਨਾ ਪੈਸਾ ਚਾਹੀਦਾ, ਕਿਤੇ ਮਦਦ ਕਰਨੀ ਹੈ।
ਹੂੰ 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 ਜੀ।
ਤੁਸੀਂ ਹਿਸਾਬ ਲਾ ਲਓ ਕਿ ਲੋਕ, ਉਹਨਾਂ ਨੂੰ ਪਤਾ ਵੀ ਨਹੀਂ ਕਿ ਕਿੱਥੇ ਜ਼ਰੂਰਤ ਹੋਏਗੀ, ਕਿੱਥੇ ਨਹੀਂ, ਕਿਸ ਸ਼ੈ ਤੇ ਪੈਸਾ ਜਾਣਾ ਚਾਹੀਦਾ, ਸੇਵਾ ਜਾਣੀ ਚਾਹੀਦੀ।
ਹੂੰ ਪਰ ਤਿਆਰ ਹੈ, ਪੈਸਾ ਉਹਨਾਂ ਕੋਲ ਹੈ ਜਾਂ ਲਾਉਣ ਵਾਸਤੇ ਉਹ ਤਿਆਰ ਹੈ।
ਉਹ ਕਹਿੰਦੇ ਦੱਸੋ। ਹਾਂਜੀ, ਹਾਲੇ ਰੁਕੇ ਪਏ ਨੇ।
ਹੂੰ
ਸਾਡੇ ਛੋਟਾ ਮੋਟਾ ਸੌ ਦੋ ਸੌ ਕਰੋੜ ਸਾਨੂੰ ਨਹੀਂ ਚਾਹੀਦਾ, ਇੰਨਾ ਕਿਤੇ ਇਕੱਠਾ ਸਾਡੇ ਬੰਦਿਆਂ ਨੇ ਕਰਕੇ ਰੱਖਿਆ ਹੋਇਆ, ਚੱਕ ਦੇਣਗੇ ਫੱਟਾ।
ਹੂੰ ਜੀ ਜੀ, ਸੱਚੀ ਗੱਲ, ਬਿਲਕੁਲ।
ਸੋ ਸਾਨੂੰ ਜੇ ਇਮਦਾਦ ਦੇਣੀ ਹੈ, ਫੁੱਲ ਪੈਸਾ ਦਿਓ ਔਰ ਉਹਦੇ ਤੇ ਫੁੱਲ ਨਿਗਾਹ ਰੱਖਿਓ।
ਹਾਂ, ਬਿਲਕੁਲ।
ਇਹ ਨਾ ਹੋਵੇ ਨਾ ਕਿ ਉਹ ਪੈਸਾ ਡਾਈਵਰਟ ਹੋ ਕੇ ਕਦੇ ਉਹਦੀ ਡੱਬ 'ਚ ਵੜ ਗਿਆ, ਕਦੇ ਉਹਦੇ ਨੇਫੇ 'ਚ ਵੜ ਗਿਆ।
ਹੂੰ ਜੀ ਜੀ ਮਿੰਟੂ ਜੀ, ਇੱਕੋ ਹੀ ਇਹੋ ਜਿਹੜਾ ਸਵਾਲ ਇਹ ਮਲਕੀਤ ਸਿੰਘ ਜੀ ਹੋਰਾਂ ਦਾ ਵੀ ਕਮੈਂਟ ਮੈਂ ਸਾਂਭ ਰੱਖਿਆ, ਬਸ ਇਹ ਵੀ ਇਹੋ ਪੁੱਛ ਰਹੇ ਨੇ ਕਿ ਜੇ ਮੋਦੀ ਸਾਹਿਬ ਪੈਸਾ ਦੇ ਕੇ ਜਾਂਦੇ ਆ ਤੇ ਕਹਿੰਦੇ ਸੱਚੀ ਉਹ ਸਰਕਾਰਾਂ ਓਨੈਸਟੀ ਨਾਲੋਂ ਪੈਸੇ ਨੂੰ ਲਾਉਣਗੀਆਂ ਜਾਂ ਫਿਰ ਉਹ ਕਿਵੇਂ ਵਰਤਿਆ ਜਾਊਗਾ?
ਇਹ ਨਹੀਂ ਹੋਣਾ ਚਾਹੀਦਾ ਸਰ। ਬਿਲਕੁਲ ਜੀ, ਅਸੀਂ ਕਹਿੰਦੇ ਆ ਕਿ ਕੇਂਦਰ ਉਹਦੀ ਨਿਗਾਹ ਰੱਖੇ, ਕੇਂਦਰ ਨਿਗਰਾਨੀ ਰੱਖੇ ਪੂਰੀ, ਤੇ ਜੇ ਕੋਈ ਮੰਨ ਲਓ ਉੱਨੀ ਇੱਕੀ ਹੁੰਦੀ ਆ, ਸੀਬੀਆਈ ਨੂੰ ਭੇਜ ਕੇ ਤੇ ਜਿਹੜੇ ਵੀ ਬੰਦੇ ਦੇ ਕਿੱਲ ਕੋਕੇ ਥੋੜੇ ਜਿਹੇ ਢਿੱਲੇ ਆ, ਚੰਗੀ ਤਰ੍ਹਾਂ ਕੱਸ ਦਿਓ, ਹੋਰ ਕੀ ਆ।
ਹੂੰ ਕੱਸ ਦਿਓ ਜੀ,
ਉਹ ਸਾਡਾ ਕੀ ਲੱਗਦਾ? ਜਿਹੜਾ ਸਾਡੇ ਮਰਦਿਆਂ ਦੇ ਪੈਸਿਆਂ ਚੋਂ ਹਰਾਮਖੋਰੀ ਕਰਦਾ, ਉਹ ਹਰਾਮਖੋਰ ਸਾਡਾ ਕੀ ਲੱਗਦਾ?
ਬਿਲਕੁਲ। ਆਓ ਪੰਜਾਬ ਦਾ ਕੀ ਲੱਗਦਾ, ਪੰਜਾਬ ਦੇ ਲੋਕਾਂ ਦਾ ਕੀ ਲੱਗਦਾ?
ਉਹ ਉਹ ਕੀ ਲੱਗਦਾ ਸਾਡਾ?
ਹੂੰ
ਸਾਡਾ ਮਾਸੀ ਦਾ ਪੁੱਤ ਥੋੜਾ, ਉਹਨੂੰ ਤੇ ਗੋਤੇ ਦੇਣੇ ਚਾਹੀਦੇ ਆ ਕਿਸੇ ਹੜ੍ਹ ਵਾਲੇ ਗੰਦੇ ਮੁਸ਼ਕੇ ਪਾਣੀ ਦੇ ਵਿੱਚ ਲਿਜਾ ਕੇ।
ਜੀ ਜੀ। ਗੁਰਵਿੰਦਰ ਸਿੰਘ ਜੀ ਕਹਿ ਰਹੇ ਨੇ ਕਿ ਅਕਾਲੀ ਦਲ ਨੇ ਵੀ ਐਲਾਨ ਕੀਤਾ ਹੜ੍ਹਾਂ ਲਈ, ਕਹਿੰਦੇ ਉਹਦੇ ਬਾਰੇ ਵੀ ਗੱਲ ਕਰਿਓ। ਹਾਂਜੀ, ਆਪਾਂ ਅਕਾਲੀ ਦਲ ਬਾਰੇ ਵੀ ਗੱਲ ਕਰਦੇ ਹਾਂ। ਤੇ ਹਾਂਜੀ ਸੁਖਚੈਨ ਜੀ, ਇਹ ਗੱਲ ਤੇ ਆਪਾਂ ਹੁਣ ਕਰਨ ਲੱਗੇ ਹਾਂ ਤੁਹਾਡੇ ਵਾਲੀ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਐਨ ਜੀ ਓਜ਼ ਵਗੈਰਾ ਪੈਸਾ ਜਾਂ ਹੋਰ, ਇਹ ਕਹਿ ਰਹੇ ਕਿ ਪੰਜਾਬ ਨੂੰ ਬਹੁਤ ਲੋਕਾਂ ਨੇ, ਕਲਾਕਾਰਾਂ ਨੇ ਮਦਦ ਦਿੱਤੀ ਹੈ, ਇਸ ਕਰਕੇ ਸੈਂਟਰ ਨਾ ਮੁਆਵਜ਼ਾ ਦੇਣ ਦਾ ਵਿਚਾਰ ਕਰਕੇ ਬੈਠਾ ਪੰਜਾਬ ਲਈ, ਜਟਵੈੜ ਜੀ ਕਹਿ ਰਹੇ ਨੇ। ਪਰ ਠੀਕ ਹੈ, ਮਦਦ ਲੋਕਾਂ ਦੀ ਆਪ ਦੀ ਥਾਂ ਤੇ ਹੈ, ਕਿਉਂਕਿ ਲੋਕ ਇੱਥੋਂ ਦਾ ਪੈਸਾ ਕਮਾਇਆ ਜਾਂ ਇੱਥੋਂ ਮਿਹਨਤ ਕਰਕੇ ਕਮਾਇਆ, ਇੱਕ ਦੂਜੇ ਦੇ ਸਾਥ ਲਈ ਵਰਤ ਜ਼ਰੂਰ ਰਹੇ ਨੇ, ਤੇ ਪਰ ਕੇਂਦਰ ਤੋਂ ਜਿਹੜਾ ਹੱਕ ਵੀ ਬਣਦਾ ਪੰਜਾਬ ਦਾ। ਸੰਘੇੜਾ ਸਾਹਿਬ ਕਹਿ ਰਹੇ ਨੇ ਕਿ ਲੱਗਦਾ ਕਿ ਮੋਦੀ ਸਾਹਿਬ ਦੋ ਹਜ਼ਾਰ ਕਰੋੜ ਦੇਣਗੇ। ਬਾਕੀ ਦੋਸਤ ਕਿਆਸੇ ਲਾ ਰਹੇ ਨੇ ਜੀ ਆਪਣੇ ਆਪਣੇ, ਖੈਰ ਥੋੜ੍ਹਾ ਜਿਹਾ ਇੰਤਜ਼ਾਰ ਕਰਦੇ ਹਾਂ
ਜ਼ਰੂਰ ਲਾਓ। ਵੈਸੇ ਤਾਂ ਹੁਣ ਆਪਾਂ ਜੇ ਵੇਖੀਏ, ਕੱਲਾ ਉਹ ਹੀ ਨਹੀਂ, ਮੈਂ ਤੁਹਾਨੂੰ ਦੱਸਣ ਦੱਸਦਾ ਹੁੰਦਾ ਨਾ ਕਿ ਮੈਂ ਆਪਦੀ ਸਰਕਾਰ ਦੀ ਆਲੋਚਨਾ ਕਰ ਸਕਦਾ, ਪਰ ਮੈਂ ਇਹੋ ਜਿਹਾ ਬੰਦਾ ਸਰ ਕਿ ਜਿੱਥੇ ਆਪਦੀ ਪੰਜਾਬ ਦੀ ਸਰਕਾਰ ਦੇ ਨਾਲ ਖੜਨ ਦਾ ਮੇਰਾ ਹੱਕ ਬਣਦਾ, ਮੈਂ ਖੜੂੰਗਾ।
ਜੀ।
ਮੈਂ ਨਹੀਂ ਵੇਖਦਾ ਕਿ ਮੂਹਰੇ ਮੁੱਖ ਮੰਤਰੀ ਕੌਣ ਆ, ਕੌਣ ਨਹੀਂ ਆ।
ਹੂੰ ਜੀ। ਹੂੰ
ਸਾਨੂੰ ਸਾਡਾ ਰੋਕਿਆ ਪੈਸਾ ਵੀ ਮਿਲਣਾ ਚਾਹੀਦਾ ਹੈ। ਅਸੀਂ ਇਧਰੋਂ ਖੁਸ਼ ਨਾ ਹੋ ਜਾਈਏ ਕਿ ਉਹ ਹਜ਼ਾਰ ਦੋ ਹਜ਼ਾਰ ਕਰੋੜ ਉਨੀ ਤਾਂ ਸਾਡੀ ਮਤਲਬ ਕਿ ਜਿਹੜੀ ਅਮਾਉਂਟ ਆ ਉਹਦਾ ਇੱਕ ਹਿੱਸਾ ਬਣਦਾ ਉਹ।
ਹੂੰ। ਹਿੱਸਾ ਬਣਦਾ, ਬਿਲਕੁਲ।
ਜਿਹੜਾ ਤੁਸੀਂ ਸਾਡਾ ਰੁਪਈਆ ਰੋਕ ਕੇ ਬੈਠੇ ਹੋ ਲਗਭਗ ਦਸ ਹਜ਼ਾਰ ਕਰੋੜ, ਉਹ ਵੀ ਰਿਲੀਜ਼ ਕਰੋ ਇਸ ਮੌਕੇ ਤੇ, ਠੀਕ ਹੈ ਨਾ?
ਹੂੰ। ਜੀ।
ਬੇਸ਼ੱਕ ਆਮ ਆਦਮੀ ਪਾਰਟੀ ਹੈ ਸਰ, ਉਹਦਾ ਪੈਸਾ ਤੁਸੀਂ ਤਿੰਨ ਸਾਲ ਤੋਂ ਰੋਕ ਕੇ ਬੈਠੇ ਹੋ, ਅਗਲਿਆਂ ਨੂੰ ਹੱਕ ਹੈ ਕਿ ਉਹ ਪੈਸਾ ਖਰਚ ਕਰਨ ਪੰਜਾਬ ਦੇ ਵਿੱਚ, ਆਪਣੀ ਕੰਪੇਨ ਕਰਨ, ਉਹਨਾਂ ਨੂੰ ਇਹ ਮੌਕਾ ਮਿਲਣਾ ਚਾਹੀਦਾ ਹੈ।
ਹਾਂ, ਉਹਦੀ ਵੀ ਲੋੜ ਹੈ, ਹੁਣ ਮੌਕਾ ਹੈ, ਬਿਲਕੁਲ। ਜੀ।
ਇਹ ਇੱਕ ਤਰ੍ਹਾਂ ਨਾਲ ਆਰਥਿਕ ਧਰੋਹ ਹੈ।
ਹੂੰ। ਆਓ ਤੁਸੀਂ ਇੱਕ ਪਾਸੇ ਬਹੁਤ ਵੱਡਾ ਅਮਾਉਂਟ ਰੋਕੀ ਬੈਠੇ ਹੋ।
ਮੈਂ ਆਪਣੀ ਸਰਕਾਰ ਦੇ ਨਾਲ ਖੜਾ ਵਾਂ ਕਿ ਜਿਹੜਾ ਤੁਸੀਂ ਪੈਕੇਜ ਦੇਣਾ ਹੈ ਤੇ ਕੇਂਦਰ ਦਾ ਹੱਕ ਬਣਦਾ ਹੈ, ਕਿਸੇ ਵੀ ਸੂਬੇ ਦਾ ਨੁਕਸਾਨ ਹੋਇਆ, ਪਰ ਜੋ ਸਾਡਾ ਹੱਕ ਬਣਦਾ ਹੈ ਸਾਹਿਬ, ਸਾਡਾ ਹੱਕ ਇੱਥੇ ਰੱਖ।
ਹੂੰ। ਜੀ। ਜੀ, ਬਿਲਕੁਲ।
ਜਿਹੜਾ ਉਹ ਦਸ ਹਜ਼ਾਰ ਕਰੋੜ ਰੁਪਈਆ ਸਾਡਾ ਰੋਕਿਆ ਹੋਇਆ, ਉਹ ਪੈਸਾ ਵੀ ਰਿਲੀਜ਼ ਕਰਨਾ ਚਾਹੀਦਾ ਕਿ ਭਾਈ ਵਿਪਤਾ ਦੇ ਵਿੱਚ ਤੇ ਤੁਹਾਨੂੰ ਪਤਾ ਹੈ ਨਾ, ਭੂਆ ਰੂਸੀ ਵੀ ਹੋਵੇ ਨਾ, ਉਹ ਵੀ ਭਤੀਜਿਆਂ ਕੋਲ ਆ ਜਾਂਦੀ ਬੈਗ ਚੁੱਕ ਕੇ ਕਿ ਪੁੱਤ ਪਰਵਾਹ ਨਾ ਕਰਿਓ, ਠੀਕ ਹੈ ਨਾ ਜੀ?
ਹੂੰ। ਹੂੰ। ਜੀ। ਹਾਂ, ਬਸ ਉਹੀ ਹੁੰਦਾ, ਮੌਕਾ ਹੁੰਦਾ ਨਾ, ਕਿਸੇ ਮੌਕੇ ਤੇ ਤੁਹਾਨੂੰ ਲੋੜ ਹੁੰਦੀ।
ਹਾਂਜੀ, ਮੌਕਾ ਹੁੰਦਾ ਤੇ ਵਿਪਤਾ ਦੇ ਵਿੱਚ ਤੇ ਫਿਰ ਬੌੜਿਆ ਜਾਂਦਾ ਹੁੰਦਾ, ਤੇ ਜੇ ਵਿਪਤਾ ਦੇ ਵਿੱਚ ਵੀ ਕੋਈ ਨਹੀਂ ਬੌੜਦਾ ਤੇ ਉਸ ਰਿਸ਼ਤੇਦਾਰ ਨੂੰ ਰਗੜ ਕੇ ਫਿਰ ਗੋਡੇ ਤੇ ਲਾਉਣਾ,
ਹੂੰ। ਜੀ। ਹਾਂ, ਵੈਸੇ ਰਿਸ਼ਤੇਦਾਰ ਦਾ ਵੀ ਕੀ ਕਰਨਾ, ਬਿਲਕੁਲ।
ਠੀਕ ਹੈ ਨਾ ਸਰ? ਹਾਂਜੀ ਹਾਂਜੀ,
ਆ ਦਲਜੀਤ ਸਿੰਘ ਜੀ ਕਹਿ ਰਹੇ ਨੇ ਕਿ ਸੱਚੀ ਗੱਲ ਹੈ, ਤੁਹਾਡੀ ਮਾਸੀ ਦੇ ਪੁੱਤ ਨੂੰ ਵੀ ਨਹੀਂ ਕਰਨ ਦੇਣਾ ਭਾਈ, ਜੇ ਕੋਈ ਧੋਖਾ ਕਰਦਾ ਹੈ ਪੰਜਾਬ ਦੇ ਨਾਲ ਤੇ ਬਿਲਕੁਲ ਫਿਰ ਮਾਸੀ ਦਾ ਪੁੱਤ ਵੀ ਕੀ ਲੱਗਦਾ ਹੈ, ਉਹ ਵੀ ਆਪਣਾ ਕੁਛ ਨਹੀਂ ਲੱਗਦਾ।
ਨਹੀਂ ਨਹੀਂ, ਉਹ ਸਹੀ ਹੈ ਜੀ, ਸਾਡਾ ਕੀ ਲੱਗਦਾ।
ਜੀ। ਮਿੰਟੂ ਜੀ, ਗੱਲਬਾਤ ਆਪਾਂ ਰਜਿੰਦਰ ਮਿੱਤਲ ਜੀ, ਆਪਾਂ ਥੋੜ੍ਹਾ ਜਿਹਾ ਇਸ 'ਤੇ ਇੰਤਜ਼ਾਰ ਕਰਦੇ ਹਾਂ, ਹੁਣ ਗੱਲਬਾਤ ਇਸ 'ਤੇ ਹੋ ਚੁੱਕੀ ਹੈ, ਬਾਕੀ ਮੋਦੀ ਸਾਹਿਬ ਕੀ ਅਨਾਉਂਸ ਕਰਦੇ ਆ ਨਾ ਉਸ 'ਤੇ ਥੋੜ੍ਹਾ ਜਿਹਾ ਆਪਾਂ ਨੂੰ ਇੰਤਜ਼ਾਰ ਕਰਨਾ ਹੀ ਪੈਣਾ।